ਫਗਵਾੜਾ ਦੇ ਮੁਹੱਲਾ ਸੁਭਾਸ਼ ਨਗਰ ਵਿਖੇ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ, ਜਦੋਂ ਸ਼ਿਵ ਸੈਨਾ ਦੇ ਨੇਤਾ ਰਾਜੇਸ਼ ਪਲਟਾ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਇਸ ਹਮਲੇ ਵਿੱਚ ਰਾਜੇਸ਼ ਪਲਟਾ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਇਸ ਗੱਲ ਦੀ ਸੂਚਨਾ ਜਿਵੇਂ ਹੀ ਫਗਵਾੜਾ ਪੁਲਿਸ ਨੂੰ ਮਿਲੀ ਤਾਂ ਐਸਪੀ ਸਮੇਤ ਤਮਾਮ ਪੁਲਿਸ ਅਧਿਕਾਰੀ ਸਿਵਲ ਹਸਪਤਾਲ ਵਿਖੇ ਪਹੁੰਚ ਗਏ। ਕਈ ਹਿੰਦੂ ਸੰਗਠਨਾਂ ਦੇ ਅਹੁਦੇਦਾਰਾਂ ਵੀ ਮੌਕੇ ਤੇ ਪਹੁੰਚੇ। ਇਸ ਹਮਲੇ ਦੀ ਭਰਪੂਰ ਨਿੰਦਾ ਕੀਤੀ ਗਈ। ਪੁਲਿਸ ਪ੍ਰਸ਼ਾਸਨ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹਮਲਾਵਰਾਂ ਦੇ ਖਿਲਾਫ ਧਾਰਾ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅੜਤਾਲੀ, ਇੱਕ ਸੌ ਉਨਤਾਲੀ ਆਈਪੀਸੀ ਦੇ ਤਹਿਤ ਮਾਮਲਾ ਦਰਜ ਕਰਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਘਟਨਾ ਸੰਬੰਧੀ ਸ਼ਿਵ ਸੈਨਾ ਆਗੂ ਰਾਜੇਸ਼ ਪਲਟਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਰਾਜੇਸ਼ ਪਲਟਾ।
ਪਲਟਾ ਜੀ, ਕਿਹੜੀ ਸੈਨਾ ਤੋਂ ਆ?
ਸ਼ਿਵ ਸੈਨਾ ਪੰਜਾਬ।
ਕੀ ਮਾਮਲਾ ਹੋਇਆ ਪਲਟਾ ਜੀ ਅੱਜ?
ਇਹ ਸ਼ਿਵਰਾਤਰੀ ਦੀ ਕਲੈਕਸ਼ਨ ਕਰ ਰਹੇ ਸੀ, ਵਿਪਨ ਸ਼ਰਮਾ ਜੀ ਨਾਲ ਸੀ ਮੇਰੇ, ਜਿੰਮੀ ਕਰਵਲ ਜੀ, ਵਿਨੇ ਜੀ। ਅਸੀਂ ਵੀ ਐਸ ਜੁਐਲਰ ਦੇ ਅੰਦਰ, ਬਾਬੂ ਮਹਾਰਾਜ ਦੇ ਮੁਹੱਲੇ ਦੇ ਵਿੱਚ ਅੰਦਰ ਵੀ ਐਸ ਜੁਐਲਰ ਪਰਚੀ ਕਟਾਉਣ ਚੱਲੇ ਅਤੇ ਸੱਤ ਪੰਜ ਚਾਰ ਪੰਜ ਛੇ ਜਣੇ ਪਹਿਲਾਂ ਸਾਡੇ 'ਤੇ ਚਪੇੜਾਂ ਚਪੂੜਾਂ ਮਾਰੀਆਂ ਆ ਕੇ ਇਹਨਾਂ ਨੇ। ਬਾਅਦ ਕੇ ਅਸੀਂ ਭੱਜ ਕੇ ਜਾਨ ਬਚਾਈ ਆ। ਫਿਰ ਸਾਡੇ ਮਗਰ ਹਾਕੀਆਂ ਲੈ ਕੇ ਆ ਗਏ, ਬੇਸਬਾਲ ਲੈ ਕੇ, ਦੋ ਨੰਬਰ ਗਲੀ ਸੁਭਾਸ਼ ਨਗਰ, ਅਤੇ ਇੱਕ ਘਰ ਖੁੱਲ੍ਹਾ ਸੀ, ਮੇਰੇ ਹਾਕੀਆਂ ਮਾਰੀਆਂ, ਮੇਰੇ ਪੈਰ ਸੁੱਜੇ ਪਏ ਸਾਰੇ। ਕੋਈ ਗੱਲ ਨਹੀਂ ਕੋਈ ਹੋਈ, ਕੋਈ ਬਾਤ ਨਹੀਂ ਹੋਈ।
ਪਲਟਾ ਜੀ, ਕੌਣ ਲੋਕ ਪਲਟਾ ਜੀ, ਕੌਣ ਲੋਕ ਆ ਉਹ?
ਕਿੰਨੇ ਵਿਅਕਤੀ ਸੀ?
ਆਪਣੇ ਕੀ ਨਾਮ ਉਹਦਾ? ਭਿੰਦਾ ਭਿੰਦਾ ਕਹਿੰਦਾ ਸੀ, ਮੈਂ ਭਿੰਦਾ ਕਹਿੰਦਾ ਤੈਨੂੰ ਮਾਰ ਹੀ ਦੇਣਾ, ਤੈਨੂੰ ਜਾਨੋਂ ਹੀ ਮਾਰਨਾ ਤੈਨੂੰ ਕਹਿੰਦਾ।
ਕਿੰਨੇ ਲੋਕ ਸੀ ਉਹ?
ਸੱਤ ਅੱਠ ਜਣੇ ਤਾਂ ਹੈਗੇ ਸੀ ਨਾ।
ਤੇ ਕੀ ਕੋਈ ਪੁਰਾਣੀ ਰੰਜਿਸ਼ ਵਗੈਰਾ ਦੇ ਹਮਲਾ ਹੋਇਆ?
ਪਤਾ ਨਹੀਂ ਸਾਨੂੰ ਤਾਂ, ਸਾਡੀ ਤਾਂ ਪੁਰਾਣੀ ਰੰਜਿਸ਼ ਨਹੀਂ।
ਤੁਸੀਂ ਪ- ਪਲਟਾ ਜੀ, ਕਿੰਨੇ ਲੋਕ ਸੀ?
ਅਸੀਂ ਚਾਰ ਜਣੇ ਕਲੈਕਸ਼ਨ ਕਰ ਰਹੇ ਸ਼ਿਵਰਾਤਰੀ ਸ਼ੋਭਾ ਯਾਤਰਾ ਦੀ।
ਹੂੰ ਹੂੰ ਉਹਨਾਂ ਤੇ ਵੀ ਹਮਲਾ ਹੋਇਆ?
ਹਾਂ, ਉਹਨਾਂ ਦਾ ਉਹ ਜਦ ਤੱਕ ਉਹ ਸਮਾਨ ਬੇਸਬਾਲ ਹਾਕੀ ਲੈ ਗਏ, ਉਹ ਮੂਹਰੇ ਮੂਹਰੇ ਨਿਕਲ ਗਏ। ਮੈਂ ਆਪਣਾ ਬਚਾਅ ਕਰਦਾ ਰਿਹਾ, ਭੱਜੀ ਗਿਆ, ਅਤੇ ਜੇ ਮੈਂ ਨਾ ਘਰ ਦੇ ਅੰਦਰ ਵੜਦਾ ਤਾਂ ਉਹ ਕਹਿੰਦਾ ਤੈਨੂੰ ਮਾਰ ਹੀ ਦੇਣਾ ਅੱਜ।
ਤੇ ਕੀ
ਇੱਕ ਬੈਗ ਸੀਗਾ ਕਲੈਕਸ਼ਨ ਦਾ, ਉਹ ਵੀ ਹੈ ਨਹੀਂ ਗਾ।
ਕਿੰਨਾ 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 ਕੁ ਅੰਦਾਜ਼ਾ ਲੱਗਦਾ ਉਹ 'ਚ ਪੈਸੇ ਹੋਣਗੇ?
ਸਵੇਰ ਦੀ ਕਲੈਕਸ਼ਨ ਹੀ ਕਰਦੇ ਭਾਜੀ, ਹੋਊਗਾ ਵੀ ਪੱਚੀ ਹਜ਼ਾਰ ਰੁਪਏ, ਤੀਹ ਹਜ਼ਾਰ, ਪਤਾ ਨਹੀਂ ਕੁਛ ਅੰਦਾਜ਼ਾ ਨਹੀਂ।
ਬਾਕੀ ਕੋਈ ਹੋਰ ਸਮਾਨ ਤੁਹਾਡਾ ਤਾਂ ਨਹੀਂ ਕੋਈ?
ਨਹੀਂ, ਹੋਰ ਨਹੀਂ।
ਪਲਟਾ ਕੀ ਕਹਿਣਾ ਚਾਹੁੰਦੇ ਪੁਲਿਸ ਨੂੰ ਤੁਸੀਂ, ਜਿਹੜਾ ਇਦਾਂ ਦਾ ਤੁਹਾਡੇ ਨਾਲ ਹੋਈ ਆ?
ਮੈਨੂੰ ਇਨਸਾਫ ਦਿਲਾਇਆ ਜਾਵੇ।
ਇੱਕ ਦਿਨ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਮਿਸਟਰ ਰਾਜੇਸ਼ ਪਲਟਾ ਨੇ, ਉਹਨਾਂ ਤੇ ਕਿਸੇ ਨੇ ਇੱਦਾਂ ਕੁਛ ਲੜਕੇ ਨੇ ਜਿਨ੍ਹਾਂ ਨੇ ਸੁਭਾਸ਼ ਨਗਰ ਦੇ ਏਰੀਆ ਦੇ ਵਿੱਚ ਕੁਛ ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਹੋਇਆ ਤੇ ਇਹਨਾਂ ਦੇ ਸੱਟਾਂ ਲੱਗੀਆਂ ਨੇ। ਅ, ਅਸੀਂ ਮੌਕੇ ਤੇ ਆਏ ਹਾਂ, ਇਹਨਾਂ ਦੀ ਸਟੇਟਮੈਂਟ ਵੀ ਰਿਕਾਰਡ ਕਰ ਰਹੇ ਹੈਗੇ ਔਰ ਜੋ ਐਜ਼ ਪਰ ਲੀਗਲ ਐਕਸ਼ਨ ਹੋਏਗਾ, we will take care. ਔਰ ਪੁਲਿਸ ਨੇ ਵੀ deputed our parties to round up ਜਿੰਨੇ ਵੀ ਇਹ ਜਿਨ੍ਹਾਂ ਦੀ ਸਕਫਲ ਹੋਈ, ਆਪਸ 'ਚ ਲੜਾਈ ਝਗੜਾ ਕੀਤਾ ਹੈ, ਕਾਨੂੰਨ ਨੂੰ ਹੱਥ 'ਚ ਲਿਆ, ਉਹ ਸਾਰੇ ਅਸੀਂ ਬੰਦੇ ਰਾਉਂਡ ਅਪ ਕਰਾਂਗੇ and we will maintain complete ਇੱਕ ਪੀਸਫੁਲ ਸਿਨੈਰੀਓ ਇਹਦਾ ਮੇਨਟੇਨ ਰਹੇ ਫਗਵਾੜਾ ਦਾ ਔਰ ਅਸੀਂ ਪੁਲਿਸ ਡਿਪਲੋਏ ਕਰ ਰਹੇ ਹਾਂ।
ਮੈਮ, ਕੋਈ ਦੁਕਾਨ ਦੀ ਵੀ ਤੋੜ ਫੋੜ ਹੋਈ ਹੈ ਬਾਬਾ ਗਦੀਆ ਇਲਾਕੇ ਦੇ ਅੰਦਰ?
ਜੀ ਜੀ ਜੀ।
ਅ, ਸਾਨੂੰ ਇਹ ਪਤਾ ਲੱਗਿਆ, we are verifying entire matter ਵੀ ਕਿਵੇਂ ਕਿਵੇਂ ਹੋਇਆ, ਕੌਣ ਕੌਣ ਆਇਆ, ਕਿਹੜੇ ਕਿਹੜੇ ਇਨਵੋਲਵ ਸੀਗੇ ਇਸ ਕਤਲ ਦੇ ਵਿੱਚ। We will take action as per law.
ਮੈंने ਪਲਟਾ ਜੀ ਨੇ ਦੱਸਿਆ ਵੀ ਕੌਣ ਲੋਕ ਸੀ ਉਹ?
ਹਾਂਜੀ, ਅਸੀਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ, ਦੱਸਿਆ, ਵੀ ਆਰ ਵੈਰੀਫਾਈਂਗ ਔਰ ਅਸੀਂ ਸਾਰਾ ਐਜ਼ ਪਰ ਜੋ ਵੀ ਹੈ ਵੈਰੀਫਾਈ ਕਰਕੇ, ਇਨਵੈਸਟੀਗੇਟ ਕਰਕੇ ਇਹਨੂੰ ਪ੍ਰੋਪਰ।
ਤੇ ਮੈਮ, ਇਹ ਕਿਹੜੀ ਸੰਸਥਾ ਤੋਂ ਹੈ, ਪਤਾ ਕੁਛ ਸਾਹਮਣੇ ਆਇਆ?
ਇਹ ਜੀ ਦੋਨੋਂ ਅਲੱਗ-ਅਲੱਗ ਸੰਸਥਾਵਾਂ ਤੋਂ ਨੇ ਔਰ ਮਲਟੀਪਲ ਲੋਕਾਂ ਦੇ ਨਾਮ ਹੈਗੇ ਨੇ ਵਿੱਚ ਇਹਦੇ, ਤੇ ਅਸੀਂ ਵੈਰੀਫਾਈ ਕਰਕੇ we will take.
ਝਗੜੇ ਦਾ ਕਾਰਨ ਵੀ ਸਾਹਮਣੇ ਆਇਆ?
ਫਿਲਹਾਲ ਤਾਂ ਇਹ ਦੱਸ ਰਹੇ ਨੇ ਕਿ ਇਹ ਮੋਮੈਂਟਰੀਲੀ ਹੋਇਆ, ਉਸੇ ਮੌਕੇ ਤੇ ਹੀ ਹੋਇਆ, ਤੇ ਇਸ ਚੀਜ਼ ਨੂੰ ਅਸੀਂ ਵੈਰੀਫਾਈ ਕਰਾਂਗੇ।
ਮੈਮ, ਇਹ ਨੇ ਪਲਟਾ ਜੀ ਨੇ ਦੱਸਿਆ ਵੀ ਅਸੀਂ ਕਿਉਂ ਉਧਰ ਨੂੰ ਗਏ ਸੀ ਜੀ?
ਇਹਨਾਂ ਦਾ ਕੋਈ ਅ, ਸ਼ਿਵਰਾਤਰੀ ਦਾ ਉਹ ਸੀਗਾ ਸਮਾਗਮ, ਉਹਦੇ ਸਬੰਧ ਦੇ ਵਿੱਚ ਹੀ ਉਧਰ ਕਲੈਕਸ਼ਨ ਕਰਨ ਗਏ ਸੀਗੇ ਤੇ ਉੱਥੇ ਮੌਕੇ ਤੇ ਇਹਨਾਂ ਦਾ ਕੋਈ ਆਰਗੂਮੈਂਟ ਹੋਇਆ, ਦੋਨੋਂ ਪਾਰਟੀਆਂ ਦਾ ਲੜਾਈ ਝਗੜਾ ਹੋਇਆ ਤੇ ਜਿਹਦੇ ਵਿੱਚ ਇਹ ਸਕਫਲ ਦੇ ਵਿੱਚ ਇਹਨਾਂ ਦੀ ਆਪਸ ਵਿੱਚ।
ਮੈਮ, ਉੱਥੇ ਸੀਸੀ ਕੈਮਰੇ ਫੁਟੇਜ?
ਜੀ ਜੀ ਇਹ ਸਾਡੀ ਟੀਮਸ ਲੈ ਰਹੀਆਂ ਨੇ, ਕਲੈਕਟ ਕਰ ਰਹੇ, ਅਸੀਂ ਸਾਰਾ ਵੈਰੀਫਾਈ ਕਰਕੇ we will take strict action. ਜਿੱਥੇ ਵੀ ਜੋ ਸਕਫਲ ਹੋਈ, ਜਿਹਨੇ ਕੋਈ ਸੱਟਾਂ ਮਾਰੀਆਂ ਨੇ, we will take strict action.
ਕੀ ਦੂਸਰੀ ਪਾਰਟੀ ਦਾ ਕੋਈ ਅ, ਦਾਖਲ ਹੋਇਆ ਹਸਪਤਾਲ 'ਚ?
ਅਜੇ ਸਾਨੂੰ ਇਹਨਾਂ ਦਾ ਹੀ ਪਤਾ ਲੱਗਿਆ ਜੀ, ਵੀ ਆਰ ਸਟਿਲ ਵੈਰੀਫਾਈਂਗ।